ਭੱਟ ਵਹੀਆਂ ਕੀ ਹਨ ਤੇ ਸਿੱਖ ਇਤਿਹਾਸ 'ਚ ਇਹਨਾਂ ਦਾ ਕੀ ਯੋਗਦਾਨ ਰਿਹਾ ਹੈ? ਭੱਟ ਵਹੀਆਂ ਯਾਨੀ ਕਿ ਭੱਟਾਂ ਦੁਆਰਾ ਲਿਖੀਆਂ ਵਹੀਆਂ ਤੇ ਸਿੱਖ ਇਤਿਹਾਸ ਦੇ ਵਿੱਚ ਇਹਨਾਂ ਦਾ ਬੜਾ ਅਹਿਮ ਯੋਗਦਾਨ ਰਿਹਾ ਹੈ। ਭੱਟ ਸੰਸਕ੍ਰਿਤ ਦਾ ਲਫ਼ਜ਼ ਹੈ ਜਿਸ ਦਾ ਅਰਥ ਹੈ ਉਸਤਤ ਕਰਨ ਵਾਲਾ ਕਵੀ। ਭੱਟ ਬ੍ਰਾਹਮਣ ਹੁੰਦੇ ਸਨ ਜੋ ਕਿ ਰਾਜ ਦਰਬਾਰਾਂ ਦੇ ਵਿੱਚ ਰਹਿੰਦੇ ਸਨ ਤੇ ਰਾਜਿਆਂ ਦੀਆਂ ਜਿੱਤਾਂ ਦੀਆਂ ਗਾਥਾਵਾਂ ਸੁਣਾਉਂਦੇ ਸਨ ਤੇ ਇਨਾਮ ਪ੍ਰਾਪਤ ਕਰਦੇ ਸੀ। ਉਹ ਉਹਨਾਂ ਦੀਆਂ ਜੀਵਨ ਘਟਨਾਵਾਂ ਦਾ ਸਮਾਂ, ਸਥਾਨ ਤੇ ਤਰੀਕ ਵੀ ਆਪਣੀਆਂ ਵਹੀਆਂ ਵਿੱਚ ਲਿਖਦੇ ਹੁੰਦੇ ਸੀ ਤੇ ਗੁਰੂ ਸਾਹਿਬਾਨ ਦੇ ਸਮੇਂ ਦੀਆਂ ਭੱਟ ਵਹੀਆਂ ਗੁਰੂ ਕਾਲ ਦੇ ਪ੍ਰਮਾਣਿਕ ਇਤਿਹਾਸਕ ਸਰੋਤ ਵਜੋਂ ਜਾਣੀਆਂ ਜਾਂਦੀਆਂ ਨੇ। ਪੰਚਮ ਪਾਤਸ਼ਾਹ ਜੀ ਦੇ ਸਮੇਂ ਅਨੇਕਾਂ ਭੱਟ ਸਿੱਖ ਬਣੇ ਤੇ ਉਹਨਾਂ ਗੁਰੂ ਸਾਹਿਬਾਨ ਦੀਆਂ ਜੀਵਨ ਘਟਨਾਵਾਂ, ਪ੍ਰਕਾਸ਼, ਗੁਰਿਆਈ, ਜੋਤੀ ਜੋਤ ਤੇ ਹੋਰ ਇਤਿਹਾਸਕ ਘਟਨਾਵਾਂ ਦਾ ਵੇਰਵਾ ਆਪਣੀਆਂ ਵਹੀਆਂ ਦੇ ਵਿੱਚ ਸ਼ਾਮਿਲ ਕੀਤਾ। ਇਹਨਾਂ ਭੱਟ ਵਹੀਆਂ ਦੇ ਵਿੱਚ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਦੇ ਹਰ ਇੱਕ ਘਟਨਾ, ਹਰ ਇੱਕ ਸਾਕੇ ਦਾ ਸਮਾਂ, ਸਥਾਨ ਤੇ ਤਰੀਕ ਦਰਜ ਹੈ। ਭੱਟ ਵਹੀਆਂ ਦੇ ਵਿੱਚ ਸਿੱਖ ਗੁਰੂ ਸਾਹਿਬਾਨ ਤੋਂ ਇਲਾਵਾ ਸਿੱਖ ਸ਼ਖਸੀਅਤਾਂ ਜਿਵੇਂ ਕਿ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਬਾਬਾ ਗੁਰਦਿੱਤਾ ਜੀ ਦੇ ਜਨਮ ਤੇ ਚਲਾਣੇ ਸੰਬੰਧੀ ਤਰੀਕਾਂ ਵੀ ਦਰਜ ਮਿਲਦੀਆਂ ਨੇ। ਪੁਰਾਤਨ ਬੋਲੀ ਭੱਟ ਅੱਖਰੀ 'ਚ ਲਿਖੀਆਂ ਵੱਖ-ਵੱਖ ਭੱਟ ਵਹੀਆਂ ਨੂੰ ਲੱਭਣ ਦਾ ਯਤਨ ਗਿਆਨੀ ਗਰਜਾ ਸਿੰਘ ਜੀ ਨੇ ਕੀਤਾ ਸੀ ਤੇ ਗੁਰਮੁਖੀ ਦੇ ਵਿੱਚ ਇਹਨਾਂ ਦਾ ਉਤਾਰਾ ਕਰਵਾਇਆ ਸੀ।